चलेगी, नहीं चलेगी।
ਧੱਕਾਸ਼ਾਹੀ ਨਹੀਂ ਚਲੇਗੀ।
नहीं चलेगी। ਹਾਏ ਹਾਏ ਹਾਏ।
ਪੁਲਿਸ ਪ੍ਰਸ਼ਾਸਨ ਹਾਏ ਹਾਏ।
नहीं चलेगी, नहीं चलेगी।
ਧੱਕਾਸ਼ਾਹੀ ਨਹੀਂ ਚਲੇਗੀ।
नहीं चलेगी, नहीं चलेगी।
जो हमसे टकराएगा,
चूर चूर हो जाएगा।
जो हमसे टकराएगा,
चूर चूर हो जाएगा।
वाल्मीकि शक्ति
अमर रहे।
ਆਪਾਂ ਬਾਹਰ ਹੀ ਠੀਕ ਆ। अमर रहे। जो हमसे टकराएगा,
चूर चूर हो जाएगा।
जो हमसे टकराएगा,
चूर चूर हो जाएगा।
ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ ਜੈ ਜੈ
अमर रहे। अमर रहे।
ਬਾਈਟ ਲੈ, ਬਾਈਟ ਦਿੱਤੀ ਸਰ ਨੇ?
ਕਰਨੀ ਕਰਨੀ।
ਕਰਨੀ ਲੈ, ਮੇਰੇ ਕੋਲ ਤਾਂ ਹੈ ਨਹੀਂ ਮਾਈਕ ਮੁਈਕ, ਤੇ ਤੁਸੀਂ ਸੈਂਡ ਕਰ ਦੋਗੇ ਜਾਂ?
ਅੱਗੇ ਅੱਗੇ ਆ ਜਾਓ।
ਆਓ ਜੀ ਅੱਗੇ।
ਜਿਹੜੀ ਇਨਕੁਆਇਰੀ ਵੀ ਆਓ ਅੱਗੇ। ਇਨਕੁਆਇਰੀ ਜਿਹੜੀ ਹੈ ਹੁਣ ਡਿਪਟੀ ਸਾਹਿਬ ਕਰਨਗੇ। ਕੋਈ ਮੁਸ਼ਕਲ ਆਉਂਦੀ ਤੇ ਉਹਨਾਂ ਨਾਲ ਗੱਲ ਕਰੋ, ਵਿਸ਼ਾਲ ਜੀ ਨਾਲ ਕਰੋ। ਠੀਕ ਹੈ ਜੀ। ਬਦਲੀ ਦੀ ਅਪਰੋਚ ਸੀਪੀ ਸਾਹਿਬ ਨੂੰ ਅੱਜ ਕਰ ਦੇਣਗੇ। ਇੱਕ ਦੋ ਦਿਨ ਐਡੀਸ਼ਨਲ ਚਾਰਜ ਦੇ ਦਿੱਤਾ ਮੁੰਡੇ ਨੂੰ। ਇਹਨਾਂ ਨੂੰ ਖੜੇ ਆ ਤਰਲੋਕ ਸਿੰਘ ਚਾਰਜ ਦੇ ਦਿੱਤਾ। ਠੀਕ ਹੈ ਜੀ। ਮਸਲਾ ਆਪਣਾ ਗੱਡੀ ਲੈਣ ਤੇ ਚੱਲ ਜੂਗੀ, ਪਰ ਇਹਨਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਜੋ ਇਹ ਮੰਗਦੇ ਆ।
ਆਪਾਂ 10 ਦਿਨ ਦਾ ਪੁਲਿਸ ਅਫਸਰਾਂ ਕੋਲ ਟਾਈਮ ਲਿਆ ਵਾ ਔਰ ਐਸਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਵਾ ਕਿ 10 ਦਿਨ ਦੇ ਅੰਦਰ ਅੰਦਰ, ਆਪਾਂ ਵੱਧ ਟਾਈਮ ਲਿਆ ਵਾ, ਆਪਾਂ 2-4 ਦਿਨਾਂ ਦੇ ਵਿੱਚ ਹੀ ਇਹ ਮਸਲਾ ਹੱਲ ਕਰ ਦਾਂਗੇ ਤੇ 10 ਦਿਨ ਦੇ ਅੰਦਰ ਅੰਦਰ ਬੰਦਾ ਅਰੈਸਟ ਹੋ ਜਾਏਗਾ। ਉਸ ਤੋਂ ਪਹਿਲਾਂ ਡੀਐਸਪੀ ਸਾਹਿਬ ਨੇ ਦੱਸਿਆ ਵਾ, ਗਬਰ ਸਾਹਿਬ ਨੇ ਕਿ ਚਾਰਜ ਲੈ ਲਿਆ ਔਰ ਆਪਾਂ ਵਿਸ਼ਵਾਸ ਕਰਦੇ ਹਾਂ ਇਹਨਾਂ ਤੇ ਕਿ ਦੁਬਾਰਾ ਸਾਡੇ ਐਸਸੀ ਸਮਾਜ ਵਾਸਤੇ ਜਿਹੜਾ ਹੈ ਇੰਨਾ ਵੱਡਾ ਦੁੱਖਮਈ ਕੰਮ ਹੋਇਆ ਵਾ, ਜਿਹੜੇ ਸਾਡੇ ਬਾਪ ਦੇ ਸਮਾਨ ਸੁਨੀਲ ਕੁਮਾਰ ਜੀ ਨੇ ਜਿਹੜੀ ਸੁਸਾਈਡ ਕੀਤੀ ਆ, ਉਹਦਾ ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਇਨਸਾਫ ਮਿਲੇਗਾ ਜੀ।
ਜੈ ਭੀਮ, ਜੈ ਸੰਵਿਧਾਨ। ਮੈਂ ਮੁਕੇਸ਼ ਮਲਹੋਤਰਾ। ਜਿਸ ਤਰ੍ਹਾਂ ਕਿ ਅੱਜ ਸਾਰਿਆਂ ਨੂੰ ਪਤਾ ਹੈ ਕਿ ਇੱਥੇ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਵੱਲੋਂ ਧਰਨਾ ਲਾਇਆ ਗਿਆ ਹੈ। ਪ੍ਰੈਜ਼ੀਡੈਂਟ ਟੋਨੀ ਗਿੱਲ ਜੀ, ਜਿਨ੍ਹਾਂ ਦੇ ਵੱਲੋਂ ਅੱਜ ਧਰਨਾ ਲਾਇਆ ਗਿਆ। 3 ਮਹੀਨੇ ਹੋ ਗਏ ਆ, ਅਕਸ਼ੇ ਭੱਟੀ ਜੀ ਨੂੰ ਇਨਸਾਫ ਨਹੀਂ ਮਿਲਦਾ ਪਿਆ। ਅਸੀਂ ਵੀ ਦੋ ਤਿੰਨ ਵਾਰੀ ਆਏ ਆ, ਸਾਡੇ ਨਾਲ ਕੋਈ ਮੈਡਮ ਨੇ ਕੋਈ ਸਾਨੂੰ ਵਿਸ਼ਵਾਸ ਨਹੀਂ ਦਿਵਾਇਆ ਕਿ ਇਹ ਬੰਦੇ ਜਿਹੜੇ ਆਰੋਪੀ ਆ ਉਹਨਾਂ ਨੂੰ ਚੁੱਕਾਂਗੇ, ਪਰ ਸਾਨੂੰ ਸਾਡੇ ਸਮਾਜ ਨਾਲ ਪਤਾ ਨਹੀਂ ਕਿਉਂ ਹਰ ਵਾਰੀ ਧੱਕਾ ਹੁੰਦਾ ਤੇ ਜਿਸ ਤਰ੍ਹਾਂ ਵੀ ਸਾਨੂੰ ਸੜਕ ਤੇ ਉਤਰ ਕੇ ਫੈਸਲੇ ਲੈਣੇ ਪੈਂਦੇ, ਇਹ ਕਿਉਂ ਕਰਦੇ ਆ?
ਸ਼ੁਰੂ ਤੋਂ ਵਿਤਕਰਾ ਹੁੰਦਾ ਹੈ।
ਇਸ ਤਰ੍ਹਾਂ ਦਾ ਮਸਲਾ ਸਾਨੂੰ ਪਤਾ ਨਹੀਂ ਲੱਗਾ ਪ੍ਰਸ਼ਾਸਨ ਸਾਡੇ ਨਾਲ ਕਿਉਂ ਦੂਜ ਨੀਚ ਰੱਖਦਾ ਵਾ। ਹੁਣ ਅੱਜ ਸੜਕ ਤੇ ਉਤਰੇ ਆ ਤੇ ਇਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵਾ ਕਿ 4 ਤੋਂ 5 ਦਿਨ ਦੇ ਵਿੱਚ ਵਿੱਚ ਜਿਹੜਾ ਨਾ ਤੁਹਾਨੂੰ ਇਨਸਾਫ ਮਿਲੇਗਾ। ਜੇ ਤੇ 4 ਤੋਂ 5 ਦਿਨ ਦੇ ਵਿੱਚ ਇਨਸਾਫ ਮਿਲਦਾ ਏ ਤੇ ਠੀਕ ਆ, ਨਹੀਂ ਤੇ ਵੱਡੇ ਪੱਧਰ ਤੇ ਭੰਡਾਰੀ ਪੁਲ ਦੇ ਉੱਤੇ ਧਰਨਾ ਲੱਗਾ ਜਾਏਗਾ। ਉਹ ਫਿਰ ਆਪਾਂ ਕਿਸੇ ਦੀ ਨਹੀਂ ਸੁਣਾਂਗੇ, ਫਿਰ ਦੇਖਾਂਗੇ ਕਿਸ ਤਰ੍ਹਾਂ ਅੱਗੇ ਦੀ ਕਾਰਵਾਈ ਕਿੱਦਾਂ ਕੁ ਹੋਣੀ ਆ, ਉਹ ਅੱਗੇ ਦੇਖਾਂਗੇ।
ਜਿੰਨੀ ਦੇਰ ਤੱਕ ਅਰੈਸਟ ਨਹੀਂ ਆ।
ਅੱਛਾ ਜੀ, ਜੈ ਵਾਲਮੀਕੀ ਜੀ।
ਜਿਹੜਾ ਪਿਤਾ ਜੀ ਦੀ ਡੈਥ ਹੋਈ ਸੀ, ਹੁਣ ਤੱਕ ਕੋਈ ਕਾਰਵਾਈ ਨਹੀਂ ਪੁਲਿਸ ਵੱਲੋਂ ਕੀਤੀ ਗਈ। ਅੱਜ ਕੀ ਜਿਹੜਾ ਪੁਲਿਸ ਵੱਲੋਂ ਗੱਲਬਾਤ ਕੀ ਹੋਈ ਆ?
ਜੈ ਵਾਲਮੀਕੀ ਜੀ।
ਧਿਆਨ ਨਾਲ ਵੀਰੋ।
ਅੱਜ ਗੇਟ ਕਿ ਮੈਂ ਆਪਣਾ ਐਸਪੀ ਸਾਹਿਬ ਆਏ ਆ, ਆਸ਼ਵਾਸਨ ਦੇ ਕੇ ਗਏ ਆ ਕਿ ਤੁਹਾਨੂੰ 10 ਦਿਨ ਦੇ ਵਿੱਚ ਵਿੱਚ ਅਰੈਸਟ ਕਰ ਦਾਂਗੇ, ਪਰ ਆਪਾਂ ਉਹਨਾਂ ਦੀ ਕੋਈ ਗੱਲ ਨਹੀਂ ਮੰਨੀ। ਆਪਾਂ ਕਿਹਾ 5 ਦਿਨ ਦਾ ਸਾਨੂੰ, ਆਪਾਂ ਤੁਸੀਂ 5 ਦਿਨ ਦਾ ਸਾਨੂੰ ਆਪਾਂ ਟਾਈਮ ਦੇ ਦਿੱਤਾ ਉਹਨਾਂ ਨੂੰ, ਅਗਰ ਨਹੀਂ ਅਰੈਸਟ ਕਰਦੇ ਆਪਾਂ ਭੰਡਾਰੀ ਪੁਲ ਘੇਰਾਂਗੇ, ਜਾਮ ਕਰਾਂਗੇ।
ਤਕਰੀਬਨ 2.5 ਮਹੀਨੇ ਹੋ ਚੁੱਕੇ ਆ, ਕੀ ਕਾਰਨ ਹੈ ਕਿ ਹੁਣ ਤੱਕ ਇਨਸਾਫ ਨਹੀਂ ਮਿਲਿਆ? ਕੋਈ ਪੁਲਿਸ ਦੀ ਮਿਲੀ ਭਗਤ?
ਦੇਖੋ ਜੀ, ਇਹ ਤੇ ਸ਼ੁਰੂ ਤੋਂ ਤੁਹਾਨੂੰ ਪਤਾ ਵਾਲਮੀਕੀ ਸਮਾਜ ਨਾਲ ਧੱਕਾ ਹੁੰਦਾ ਆ, ਠੀਕ ਹੈ। ਕੀ ਆ ਪ੍ਰਸ਼ਾਸਨ ਦੀ ਰਲੀ ਮਿਲੀ ਭੁਗਤ ਆ, ਪਤਾ ਨਹੀਂ ਕੀ ਐਸਐਚਓ ਮੈਡਮ ਨੂੰ ਮਿੱਠਾ ਆ ਜਿਹੜਾ 2.5-3 ਮਹੀਨੇ ਹੋ ਗਏ, ਜਿਹੜਾ ਹਾਲੇ ਤੱਕ ਦੋਸ਼ੀ ਚੁੱਕ ਕੇ ਨਹੀਂ ਲੈਂਦਾ। ਇਹ ਤੇ ਪ੍ਰਸ਼ਾਸਨ ਜਾਣਦਾ ਆ ਕਿਉਂ ਨਹੀਂ ਚੁੱਕ ਕੇ ਲੈਂਦਾ।
ਜਿਹੜਾ ਹੁਣ ਟਾਈਮ ਦਿੱਤਾ ਗਿਆ ਐਸਪੀ ਸਾਹਿਬ ਵੱਲੋਂ, ਅਗਰ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਉਸ ਤੋਂ ਅਗਲਾ ਜਿਹੜਾ ਵਾਲਮੀਕੀ ਭਾਈਚਾਰੇ ਦਾ ਕੀ?
ਦੇਖੋ ਜੀ, ਹੁਣ ਜੇ ਅਗਰ ਨਹੀਂ ਅਰੈਸਟ ਹੋਏਗਾ, ਅੱਗੇ ਭੰਡਾਰੀ ਪੁਲ ਤੇ ਬਹੁਤ ਹੀ ਵੱਡੇ ਪੱਧਰ ਤੇ ਆਪਾਂ ਧਰਨਾ ਲਾਵਾਂਗੇ ਜੀ।
ਵਿਸ਼ਵਾਸ ਦਵਾਇਆ ਵਾ ਐਸਪੀ ਸਾਹਿਬ ਨੇ, ਵਿਸ਼ਵਾਸ ਦਵਾਇਆ ਵਾ, 10 ਦਿਨ ਦਾ ਟਾਈਮ ਲਿੱਤਾ। ਸਮਾਜ ਵੱਲੋਂ 5 ਦਿਨ ਦਾ ਟਾਈਮ ਹੈ ਪ੍ਰਸ਼ਾਸਨ ਨੂੰ, ਨਹੀਂ ਤੇ ਇਹ ਤੋਂ ਵੀ ਤਿੱਖਾ ਸੰਘਰਸ਼ ਹੋਊਗਾ, ਕਿਉਂਕਿ 3 ਮਹੀਨੇ ਪਹਿਲਾਂ ਹੀ ਹੋ ਗਏ ਐਸਐਚਓ ਦੀ ਨਲਾਇਕੀ ਕਰਕੇ 3 ਮਹੀਨੇ ਸਾਨੂੰ ਸਮਾਜ ਨੂੰ ਸੜਕਾਂ ਤੇ ਆਉਣਾ ਪਿਆ ਵਾ। ਤੇ ਮੈਂ ਅਪੀਲ ਕਰਦਾ ਪ੍ਰਸ਼ਾਸਨ ਨੂੰ ਦੁਬਾਰਾ, ਖਾਸ ਕਰਕੇ ਸੀਪੀ ਸਾਹਿਬ ਨੂੰ, ਕਿ ਸੀਪੀ ਸਾਹਿਬ ਪ੍ਰਸ਼ਾਸਨ ਨੂੰ ਸੁਧਾਰ ਲਓ। ਵਾਲਮੀਕੀ ਸਮਾਜ ਦੀ ਜਿੱਥੇ ਵੀ ਜਥੇਬੰਦੀਆਂ ਥਾਣੇ 'ਚ ਜਲਦੀਆਂ, ਇਹਨਾਂ ਦਾ ਵੇ ਆਫ ਟਾਕਿੰਗ ਬੜੀ ਮਾੜੀ ਆ ਤੇ ਆਪਾਂ ਹਮੇਸ਼ਾ ਹੀ ਪ੍ਰਸ਼ਾਸਨ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲੀਦਾ ਵਾ, ਪਰ ਪ੍ਰਸ਼ਾਸਨ ਜਦੋਂ ਸਾਡੇ ਪਰਿਵਾਰਾਂ 'ਚ ਕੋਈ ਰੌਲਾ ਪੈਂਦਾ ਵਾ ਤਾਂ ਪ੍ਰਸ਼ਾਸਨ ਕੰਨੀ ਖਸਕਾਉਂਦਾ ਵਾ। ਤੇ ਇਸ ਵਾਰ ਅਸੀਂ 5 ਦਿਨਾਂ ਦਾ ਟਾਈਮ ਦਿੱਤਾ, ਨਹੀਂ ਤੇ ਛੇਵੇਂ ਦਿਨ ਅਸੀਂ ਭੰਡਾਰੀ ਪੁਲ ਤੇ ਚੱਕਾ ਜਾਮ ਕਰਾਂਗੇ।
ਜਿਹੜਾ ਹੁਣ ਆਈਓ ਅਫਸਰ ਹੈ, ਐਸਪੀ ਸਾਹਿਬ ਵੱਲੋਂ ਕੌਣ ਚੇਂਜ ਕੀਤੇ ਗਏ?
ਡਿਪਟੀ ਸਾਹਿਬ ਨੂੰ ਇਹਨਾਂ ਨੇ ਕੇਸ ਦਿੱਤਾ ਵਾ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਮੈਨੂੰ 10 ਦਿਨ ਦਾ ਟਾਈਮ ਦਿਓ, ਪਰ ਸਮਾਜ ਵੱਲੋਂ 5 ਦਿਨ ਦਾ ਟਾਈਮ ਆ। ਜੇ ਇਹ ਕੰਮ ਕਾਰਵਾਈ ਨਾ ਹੋਈ ਤੇ ਆਉਣ ਵਾਲਾ ਸਮਾਂ ਇਹਦੇ ਤੋਂ ਵੀ ਵੱਡਾ ਤਿੱਖਾ ਸੰਘਰਸ਼ ਕੀਤਾ ਜਾਏਗਾ। ਜੈ ਵਾਲਮੀਕੀ, ਜੈ ਭੀਮ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਸਰ।
ਜੈ ਵਾਲਮੀਕੀ ਜੀ, ਜੈ ਭੀਮ। ਜੈ ਵਾਲਮੀਕੀ, ਜੈ ਭੀਮ ਜੀ। ਮੈਂ ਕਰਨ ਖੰਨਾ ਜੀ, ਦਲਿਤ ਸੁਰੱਖਿਆ ਸੈਨਾ ਭਗਵਾਨ ਵਾਲਮੀਕੀ ਸਮਾਜ ਦਲ ਤੋਂ ਐਸਸੀਬੀਸੀ ਦਾ ਪੰਜਾਬ ਚੇਅਰਮੈਨ।
ਅੱਜ ਜਿਹੜਾ ਅਕਸ਼ੇ ਕੁਮਾਰ ਦੇ ਪਿਤਾ ਜੀ ਨੂੰ ਜਿਹੜਾ ਸੁਸਾਈਡ ਕੀਤਾ ਸੀ, ਇਸ ਇਨਸਾਫ ਨਹੀਂ ਮਿਲ ਰਿਹਾ, ਧਰਨਾ ਪ੍ਰਦਰਸ਼ਨ ਚ ਕੀ ਪੁਲਿਸ ਵੱਲੋਂ ਤੁਹਾਨੂੰ ਜਿਹੜਾ ਵਿਸ਼ਵਾਸ
ਦੇਖੋ ਜੀ, ਜਿਹੜਾ 2.5 ਮਹੀਨੇ ਪਹਿਲੇ ਸਾਡੇ ਛੋਟੇ ਵੀਰ ਅਕਸ਼ੇ ਭੱਟੀ ਜੀ, ਜਿਹੜੇ ਟਰਸਟ ਧੂਣਾ ਸਾਹਿਬ ਤੋਂ ਜ਼ਿਲ੍ਹਾ ਚੇਅਰਮੈਨ ਆ, ਉਹਨਾਂ ਨੇ ਹਮੇਸ਼ਾ ਹੀ ਸਮਾਜ ਵਾਸਤੇ ਕਾਫੀ ਜਗ੍ਹਾ ਤੇ ਜਾ ਕੇ ਐਕਟੀਵਿਟੀ ਕੀਤੀ ਆ ਵਾਲਮੀਕੀ ਸਮਾਜ ਵੱਲੋਂ। ਔਰ ਉਹਨਾਂ ਦੇ ਡੈਡੀ ਨੇ ਜੋ ਨੀਲ ਭੱਟੀ ਜੀ ਨੇ ਸੁਸਾਈਡ ਕੀਤਾ ਸੀ, ਅਰਜੁਨ ਸੂਰੀ ਨੇ ਜੋ ਉਹਨਾਂ ਨੂੰ ਧਮਕਾਇਆ ਸੀ, ਉਹਦੇ ਸਬੰਧ 'ਚ ਅੱਜ ਐਸਪੀ ਸਾਹਿਬ ਦੇ ਨਾਲ ਸਾਡੀ ਮੁਲਾਕਾਤ ਹੋਈ ਆ। 2.5 ਮਹੀਨੇ ਹੋ ਗਏ ਸਾਨੂੰ ਕਲਪਦੇ ਔਰ ਅੱਜ ਉਹਨਾਂ ਨੇ ਸਾਨੂੰ ਇਹ ਵਿਸ਼ਵਾਸਨ ਦਿਵਾਇਆ ਵਾ ਕਿ 10 ਦਿਨ ਦੇ ਵਿੱਚ ਆਪਾਂ ਉਹ ਦੋਸ਼ੀਆਂ ਨੂੰ 10 ਦਿਨ ਦੇ ਵਿੱਚ ਗ੍ਰਿਫਤਾਰ ਕਰਾਂਗੇ। ਲੇਕਿਨ ਅਸੀਂ ਇਹ ਗੱਲ ਨੂੰ ਨਹੀਂ ਮੰਨਣ ਦੇ, ਕਿਉਂਕਿ ਸਾਨੂੰ 5 ਦਿਨ ਦੇ ਵਿੱਚ ਉਹ ਦੋਸ਼ੀ ਚਾਹੀਦੇ ਆ। ਅਗਰ 5 ਦਿਨਾਂ ਦੇ ਵਿੱਚ ਉਹ ਦੋਸ਼ੀ ਨਾ ਗ੍ਰਿਫਤਾਰ ਹੋਏ, ਅਸੀਂ ਇਸ ਤੋਂ ਵੀ ਵੱਡੇ ਪਲੇਟਫਾਰਮ ਤੇ ਆ ਕੇ ਵੱਡਾ ਸੰਘਰਸ਼ ਕਰਾਂਗੇ ਔਰ ਵੱਡੀ ਜਥੇਬੰਦੀ ਦੇ ਨਾਲ ਕਰਾਂਗੇ।
ਉਹਦੇ ਬਾਰੇ ਜਿਹੜਾ ਪਰਿਵਾਰ ਨੂੰ
ਅੱਜ ਪਰਿਵਾਰ ਤੇ ਮੋਤਬਰ ਸਾਰੇ ਜਿਹੜੇ ਇੱਥੇ ਥਾਣਾ ਗੇਟ ਹਕੀਮਾ ਆਏ ਸੀਗੇ, ਇਹਨਾਂ ਦੇ ਨਾਲ ਜਿਹੜੀ ਆ ਬੜੀ ਵਿਸਤ੍ਰਿਤ ਸਾਡੀ ਮੀਟਿੰਗ ਜਿਹੜੀ ਆ ਹੋਈ ਹੈ। ਇਸ ਦੇ ਵਿੱਚ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਗਿਆ ਵਾ ਵੀ ਜਿਸ ਦੇ ਵਿੱਚ ਸਾਰਿਆਂ ਨੇ ਸਹਿਮਤੀ ਜਤਾਈ ਆ ਵੀ 10 ਦਿਨਾਂ ਦੇ ਵਿੱਚ ਵਿੱਚ ਇਹ ਜਿਹੜੀ ਇਹਨਾਂ ਦੀ ਮੁਕੱਦਮੇ ਦਾ ਇਸ ਨੂੰ ਹੱਲ ਕਰ ਲਿਆ ਜਾਵੇਗਾ।
ਸਰ, ਕੋਈ ਐਸਐਚਓ ਨੂੰ ਲੈ ਕੇ ਵੀ ਕਹਿੰਦੇ ਕਿ ਭੱਦੀ
ਜੋ ਇਹਨਾਂ ਦੀਆਂ ਐਪਰੀਹੈਂਸ਼ਨ ਸੀਗੀਆਂ, ਉਹ ਸੀਨੀਅਰ ਅਫਸਰ ਤੱਕ ਸਾਡੇ ਵੱਲੋਂ ਪਹੁੰਚਾਈਆਂ ਜਾਣਗੀਆਂ ਜੀ। ਤੇ ਇਹਨਾਂ ਦੀ ਜਿਹੜੀ ਪਰਿਵਾਰ ਦੀ ਜਿਹੜੀ ਮੰਗ ਸੀਗੀ ਵੀ ਇਸ ਮੁਕੱਦਮੇ ਦੇ ਰਿਗਾਰਡਿੰਗ ਜਿਹੜੀ ਆ, ਉਸ ਦੇ ਵਿੱਚ ਜਿਹੜੀ ਤਫਤੀਸ਼ ਆ ਉਹਨੂੰ ਸਾਡੇ ਡੀਐਸਪੀ ਸਾਹਿਬ ਏਸੀਪੀ ਜਸਪਾਲ ਸਿੰਘ ਜਿਹੜਾ ਸੁਪਰਵਾਈਜ਼ ਕਰਨਗੇ ਤੇ ਇਸ ਨੂੰ 10 ਦਿਨਾਂ ਦੇ ਵਿੱਚ ਹੱਲ ਕਰ ਲਿਆ ਜਾਵੇਗਾ।
ਜਿਹੜਾ ਦੋਸ਼ੀ ਸੀਗਾ, ਉਹਦੀ ਕੀ ਹੁਣ ਤੱਕ ਕਾਰਵਾਈ?
ਬਿਲਕੁਲ ਜੀ, 10 ਦਿਨਾਂ ਦਾ ਅਸੀਂ ਇਹਨਾਂ ਕੋਲ ਟਾਈਮ ਲਿਆ ਜੀ, ਬਿਲਕੁਲ ਇਸ ਚੀਜ਼ ਨੂੰ ਹੱਲ ਕਰਾਂਗੇ ਜੀ।
10 ਦਿਨਾਂ ਦੇ ਵਿੱਚ ਪੇਸ਼ ਕਰਨਗੇ ਉਹਨਾਂ ਨੂੰ ਆਪਣੇ।
ਯਾਰ ਵਾਲਮੀਕੀ ਅੱਜ ਮਾਨਯੋਗ ਡੀਸੀਪੀ ਵਿਸ਼ਾਲਜੀਤ ਨੇ ਵਿਸ਼ਵਾਸ ਦਿਵਾਇਆ ਕਿ 10 ਦਿਨ ਦੇ ਵਿੱਚ ਵਿੱਚ ਹੀ ਇਹ ਮਸਲੇ ਨੂੰ ਹੱਲ ਕੀਤਾ ਜਾਵੇਗਾ। ਜਿਹੜੀ ਇਨਕੁਆਇਰੀ ਮੈਡਮ ਮਨਜੀਤ ਕੌਰ ਕੋਈ ਉਹਨੂੰ ਚੇਂਜ ਕਰਕੇ ਡੀਐਸਪੀ ਜਸਪਾਲ ਸਿੰਘ ਨੂੰ ਦੇਤੀ ਹੈ। ਆਸ ਰੱਖਦੇ ਹਾਂ ਕਿ ਜਸਪਾਲ ਸਿੰਘ ਨੂੰ ਥੋੜ੍ਹੇ ਹੀ ਦਿਨਾਂ ਵਿੱਚ ਇਹਦਾ ਨਿਆਂ ਦੇਣਗੇ, ਬੰਦਾ ਫੜਿਆ ਵੀ ਜਾਵੇਗਾ, ਉਹਨੂੰ ਸਜ਼ਾ ਦਵਾਉਣ 'ਚ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ, ਕਿਉਂਕਿ ਰੋਸ ਤੇ ਹੈ। ਮੈਡਮ ਦੀ ਡੀਲਿੰਗ ਜਿਹੜੀ ਉਹ ਇੰਨੀ ਵਧੀਆ ਨਹੀਂ ਸੀਗੀ, ਜਿਸ ਵਜ੍ਹਾ ਕਿ ਰੋਸ ਜ਼ਿਆਦਾ ਭੜਕਿਆ। ਲੇਕਿਨ ਉਹਦੇ ਵਿੱਚ ਹੀ ਵਿਸ਼ਾਲਜੀਤ ਨੇ ਕਹਿ ਦਿੱਤਾ ਕਿ ਆਪਾਂ ਉਹਨੂੰ ਇੱਥੋਂ ਚੇਂਜ ਕਰਾਂਗੇ।
ਮੌਜੂਦਾ ਜਿਹੜਾ ਹੁਣ ਆਈਓ ਅਫਸਰ ਕਿਹਨਾਂ ਨੂੰ?
ਉਹ ਤਰਲੋਕ ਸਿੰਘ ਤੇ ਡੀਐਸਪੀ ਆਪਣੇ ਜਸਪਾਲ ਸਿੰਘ ਉਹ ਆਈਓ ਆ, ਹੁਣ ਉਹ ਇਹਦੀ ਤਫਤੀਸ਼ ਕਰਕੇ ਦੇਣਗੇ।
ਅਗਰ ਫਿਰ ਵੀ 10 ਦਿਨ ਬਾਅਦ ਪਰਿਵਾਰ ਨੂੰ ਇਨਸਾਫ
ਤੇ ਇਹ ਸੜਕ ਵੀ ਇੱਥੇ ਰਹਿਣੀ ਤੇ ਅਸੀਂ ਵੀ ਇੱਥੇ ਰਹਿਣਾ ਹੈ।
ਤੁਹਾਡੇ ਵੱਲੋਂ ਧਰਨਾ ਏਦਾਂ ਹੀ ਚੱਲੂਗਾ ਜੇਕਰ ਨਹੀਂ ਕੀਤਾ ਜਾਂਦੀ ਤੇ?
ਧਰਨਾ ਹੁੰਦਾ ਖਤਮ ਹੋ ਗਿਆ, ਇੱਥੋਂ ਵਿਸ਼ਾਲ ਲਾਇਆ ਜਾਏਗਾ।
ਹਾਂ, 10 ਦਿਨ ਤੋਂ ਬਾਅਦ
ਜੀ, ਇੱਥੇ ਕੋਈ ਪਾਰਟੀ ਬਾਜੀ ਨਹੀਂ ਆ, ਫਿਰ ਵੀ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਬੀਜੇਪੀ ਅੰਮ੍ਰਿਤਸਰ ਐਸਸੀ ਮੋਰਚਾ ਔਰ ਬੀਜੇਪੀ ਨੇ ਪੂਰਾ ਸਮਰਥਨ ਕੀਤਾ ਆ ਆਪਣੇ ਐਸਸੀ ਸਮਾਜ ਵਾਸਤੇ। ਔਰ ਤੁਸੀਂ ਦੇਖ ਰਹੇ ਹੋ ਸਾਰਾ ਸਾਡਾ ਐਸਸੀ ਸਮਾਜ ਇੱਥੇ ਖੜਾ ਆ ਔਰ ਅੱਜ ਸਾਰਾ ਐਸਸੀ ਸਮਾਜ ਗੇਟ ਹਕੀਮਾ ਥਾਣਾ ਘੇਰਨ ਵਾਸਤੇ ਖੜਾ ਸੀ। ਤੁਸੀਂ ਦੇਖ ਰਹੇ ਹੋ ਕਿ ਸਾਰਾ ਸਾਡਾ ਐਸਸੀ ਸਮਾਜ ਇੱਥੇ ਆ ਗਿਆ ਵਾ, ਲੇਕਿਨ ਜਿਵੇਂ ਗੱਬਰ ਸਾਹਿਬ ਨਾਲ ਨੇ ਗੱਲ ਕੀਤੀ ਐਸਪੀ ਸਾਹਿਬ ਨਾਲ, ਔਰ ਉਹਨਾਂ ਨੇ 10 ਦਿਨ ਦਾ ਟਾਈਮ ਲਿਆ ਵਾ ਔਰ 10 ਦਿਨ ਦੇ ਟਾਈਮ ਦੇ ਅੰਦਰ ਅੰਦਰ ਜਿਹੜਾ ਵਾ ਸਾਡਾ ਜਿਹੜਾ ਜਿਹਨੇ ਸੁਸਾਈਡ ਕਰਵਾਇਆ ਵਾ, ਜਿਹਦੀ ਵਜ੍ਹਾ ਨਾਲ ਸੁਸਾਈਡ ਹੋਇਆ ਵਾ, ਉਹਨੂੰ ਅਰੈਸਟ ਕਰਨਗੇ, ਨਹੀਂ ਤੇ ਫਿਰ ਇੱਥੇ ਦੁਬਾਰਾ ਫਿਰ ਸਾਡਾ ਬਹੁਤ ਸਮਾਜ ਇਕੱਠਾ ਹੋ ਕੇ ਧਰਨਾ ਲਾਏਗਾ ਜੀ।
ਸਰ, ਤੁਹਾਨੂੰ ਲੱਗਦਾ 10 ਦਿਨ ਦੇ ਅੰਦਰ
ਇਹ ਸਮਾਜ ਦਾ ਮਸਲਾ ਹੈ। ਜੇ ਜਾਤੀਆਂ ਦੀ ਗੱਲ ਕਰੀਏ ਤਾਂ ਮੈਂ ਸਵਰਨਕਾਰ ਜਾਤੀ ਨਾਲ ਸੰਬੰਧ ਰੱਖਦਾ। ਸੁਨੀਲ ਕੁਮਾਰ ਭੱਟੀ ਸਾਡਾ ਯਾਰ ਸੀ, ਦੋਸਤ ਸੀ, ਮਿੱਤਰ ਸੀ, ਸਾਡੇ ਨਾਲ ਬਹਿਣਾ, ਉੱਠਣਾ, ਖਾਣਾ ਪੀਣਾ ਇਕੱਠੇ ਸੀਗੇ। ਬੜੀ ਮੰਦਭਾਗੀ ਘਟਨਾ ਹੋਈ ਹੈ ਔਰ ਪੁਲਿਸ ਦੀ ਨਲਾਇਕੀ ਜਿਹੜੀ ਉਹ ਸਾਹਮਣੇ ਆ ਰਹੀ ਹੈ ਕਿ 2 ਮਹੀਨੇ 10 ਦਿਨ ਹੋ ਗਏ ਨੇ, ਅੱਜ ਤੱਕ ਮੁਲਜ਼ਮ ਜਿਹੜਾ ਅਰੈਸਟ ਨਹੀਂ ਕੀਤਾ ਗਿਆ। ਜਦੋਂ ਕਿ ਵਿਧਾਨ ਸਭਾ ਦੇ ਵਿੱਚ ਸਾਡੇ ਸੀਐਮ ਸਾਹਿਬ ਕਹਿੰਦੇ ਨੇ ਕਿ ਪੰਜਾਬ ਦੀ ਪੁਲਿਸ ਬੜੀ ਪਰਫੈਕਟ ਹੈ। ਅਗਰ ਉਹ ਪਰਫੈਕਟ ਹੈ ਤੇ ਇੱਕ ਆਪਣੇ ਥਾਣੇ ਦੀ ਹੱਦ ਦੇ ਅੰਦਰੋਂ ਬੰਦਾ ਚੁੱਕ ਕੇ ਨਹੀਂ ਲਿਆ ਸਕਦੇ, ਜਦੋਂ ਕਿ ਇੱਕ ਅਮਰੀਕਾ ਦੇ ਵਿੱਚੋਂ ਬੰਦੇ ਚੁੱਕ ਕੇ ਲਿਆਏ ਜਾ ਸਕਦੇ ਨੇ। ਜੇ ਇਹਨਾਂ ਨੇ 10 ਦਿਨਾਂ ਦੇ ਵਿੱਚ ਵਿੱਚ ਬੰਦੇ ਨੂੰ ਅਰੈਸਟ ਨਾ ਕੀਤਾ, ਇਹ ਧਰਨਾ ਇਸੇ ਤਰ੍ਹਾਂ ਚੱਲਦਾ ਰਹੇਗਾ, ਪੂਰੇ ਜ਼ੋਰ ਨਾਲ ਚੱਲਦਾ ਰਹੇਗਾ। ਸਾਨੂੰ ਕਮਿਸ਼ਨਰ ਸਾਹਿਬ ਦਾ ਦਫ਼ਤਰ ਘੇਰਨਾ ਪਿਆ ਤੇ ਅਸੀਂ ਉਹ ਵੀ ਘੇਰਾਂਗੇ।